ਦਾ ਪਰਚੇ ਲਈ ਤਿਆਰ ਰਹੋ ਮੈਨੂੰ ਤਿੰਨ ਤਰ੍ਹਾਂ ਦੀ ਧਮਕੀਆਂ ਮਿਲ ਰਹੀਆਂ ਹਨ ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ ਕਿਸੇ ਲੇਡੀ ਤੋਂ ਅਲੀਗੇਸ਼ਨ ਲਗਾ ਕੇ ਪਰਚਾ ਦੇਵਾਂਗੇ ਦੂਜਾ ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਜੰਦਰ ਦੇਵਾਂਗੇ ਇਹ ਪਿੱਛੇ ਨਾ ਹਟੇ ਕੱਲ ਸਾਰੀ ਗੱਲ ਮੈਂ ਰਾਜਨਾਰ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸ ਨੂੰ ਰਾਹੀਂ ਕੱਲ ਭੇਜ ਚੁੱਕਿਆ ਹਾਂ ਦਿੱਲੀ ਤੇ ਮੈਨੂੰ ਪੰਜਾਬ ਪੁਲਿਸ ਤੋਂ ਇਹੇ ਹਾਲਾਤ ਪੈਦਾ ਹੋ ਗਏ ਪੰਜਾਬ 'ਚ ਆਪਾਂ ਨੂੰ ਇਹ ਜਸਟਿਸ ਲੈਣ ਲਈ ਜੀ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤਾਂ ਪਰੇਸ਼ਾਨ ਕੀਤਾ ਜਾਊਗਾ ਪਹਿਲੇ ਨੇ ਸਾਰੇ ਹੱਤਕੰਦੀ ਅਪਣਾ ਕੇ ਦੇਖ ਲੇ ਰਿਸ਼ਤੇਦਾਰਾਂ ਤੋਂ ਦੋਸਤਾਂ ਤੋਂ ਅਫਸਰਾਂ ਤੋਂ ਫੋਨ ਕਰਾ ਲੇ ਵੀ ਪਿੱਛੇ हट ਜਾਓ ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਸੀ ਮੇਰੇ ਪਰਿਵਾਰਕ ਦਾ ਮਸਲਾ ਹੈ ਕਿ ਮੈਂ ਕਿਸੇ ਵੀ ਕਾਰਨ ਪਿੱਛੇ ਨਹੀਂ ਹਟਣ ਵਾਲਾ ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ ਪੰਜਾਬ ਪੁਲਿਸ ਨੇ 12 ਪੁਲਿਸ ਮੁਲਾਜ਼ਮਾ ਨੇ ਕੁੱਟਮਾਰ ਕੀਤੀ ਹੈ 13 ਤਰੀਕ ਦੀ ਰਾਤ ਨੂੰ 12:30 ਵਜੇ ਜਦੋਂ ਮੈਂ ਆਪਣੇ ਸਾੰਢੂ ਸਾਹਿਬ ਨੂੰ ਭਤੀਜੇ ਨੂੰ ਲਹੂ ਲਹਾਨ ਦੇਖਿਆ ਉਹ ਮੈਂ ਦੇਖਿਆ ਤੇ ਉਸ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ ਬਜਾਏ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ ਇਹ じゃ ਮੈਨੂੰ ਤਾਂ ਦੁਖ ਹੁੰਦਾ ਕਿ ਪੰਜਾਬ 'ਚ 85 ਵਾਲਾ ਦੌਰ ਦੁਬਾਰਾ ਆ ਗਿਆ ਕਿ ਫੋਨ ਦੇ ਜ਼ਰੀਏ ਦਿੱਤੀਆਂ ਜਾਂਦੀਆਂ ਹਨ ਹਾਂ ਫੋਨ ਦੇ ਜ਼ਰੀਏ ਪੁਲਿਸ ਸਾਹਿਬ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੀ ਨਹੀਂ ਰਿਕਾਰਡ ਨਹੀਂ ਮੈਂ ਕੀਤੀ ਕਿਉਂਕਿ ਜਿਹਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿੱਲੋ ਸਾਹਿਬ ਧਿਆਨ ਰੱਖਿਓ ਅਲਰਟ ਹੋ ਜਾਓ ਤੁਹਾਡੇ ਚਾ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ ਆਪਣੇ ਹਮੇਸ਼ਾ ਧਿਆਨ ਰੱਖਿਓ ਕਿ ਜੇ ਧਰਨੇ 'ਚ ਜਾਓਗੇ ਜਾਂ ਕਿਤੇ ਤੁਸੀਂ ਗੱਡੀ 'ਚ ਜਦੋਂ ਜਾਂਦੇ ਹੋ ਮੈਂ ਆਪਣੇ ਸਿਕਿਉਰਟੀ ਵਾਲਿਆਂ ਨੂੰ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ ਲੋਕ ਲਾ ਕੇ ਰੱਖਣੀ ਹੈ ਘਰੇ ਵੀ ਮੈਂ ਕਹਤਾ ਵੀ ਕੋਈ ਬੰਦਾ ਅੰਦਰ ਨਾ ਆਵੇ ਦਫਤਰ ਚ ਵੀ ਕਹਤਾ ਜਿਹਨੇ ਨੰਬਰ ਤੋਂ ਹਮ ਕੀ ਇਹ ਉਹਦੇ ਸਵਾਨ ਚ ਕੰਪਲੇਂਟ ਕੀਤੀ ਹੈ ਕੰਪਲੇਂਟ ਮੈਂ ਰਾਜਨਾਰ ਸਿੰਘ ਜੀ ਸਾਰੀ ਗੱਲ ਦੱਸ ਚੁੱਕੇ ਆ ਆ ਪੁਲਿਸ ਦੇ ਵਿੱਚ ਕੋਈ ਪੰਜਾਬ ਚ ਕੋਈ ਸ਼ਿਕਾਇਤ ਦਰਜ ਕੀਤੀ ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਨਹੀਂ ਨਹੀਂ ਉਹ ਮੈਂ ਜਾਣਦਾ ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ ਉਹ ਵੀ ਪੁਲਿਸ ਅਫਸਰ ਹੈ ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ ਤੁਸੀਂ ਮੈਨੂੰ ਇਕੱਲੇ ਅੰਦਾਜ਼ਨ ਵਿੱਚ ਢੱਲੋ ਸਾਹਿਬ ਤੁਹਾਡੀ ਆਹ ਸਾਡੀ ਗੱਲ ਧਿਆਨ ਚਾਹੀਏ ਆਪਣਾ ਧਿਆਨ ਰੱਖਿਓ ਵੀ ਸਾਨੂੰ ਆ ਸੂਚਨਾ ਮਿਲੀ ਹੈ ਤੁਹਾਡੇ ਤੇ ਇਹ ਜਿਹਾ ਕੰਮ ਹੋ ਸਕਦਾ ਉਹ ਜਿਹੜੇ ਸ਼ੁਭਚਿੰਤਕ ਨੇ ਮੇਰੇ ਕਿਉਂਕਿ ਸਾਰਾ ਪੰਜਾਬ ਸਾਡਾ ਹੀ ਹੈ ਅਫਸਰ ਵੀ ਸਾਡੇ ਹੀ ਨੇ ਸਾਰੇ ਮਾੜੇ ਨਹੀਂ ਹੈਗੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ ਤੁਹਾਡੇ ਜਿਹਾ ਅਨਲੈਜੈਂਸ ਦੀ ਕਾਰਵਾਈ ਹੋਊਗੀ ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ ਜਿਹੜੀਆਂ ਕਾਰਵਾਈਆਂ ਸਾਦਿਸ਼ਾ ਕਰਦੇ ਆ ਗੁਰਦੇਈ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ ਕਿਉਂਕਿ ਇਹਨਾਂ ਨੇ ਪਿੱਛੇ ਜਿਹੜੇ ਰਾਜਪੁਰੇ ਇੰਕਾਊਂਟਰ ਕੀਤਾ ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਾਇਆ ਪਟਿਆਲੇ ਆਪਣੇ ਉਹਨੂੰ ਹੈਰੀ ਵੋਪਰ ਰਾਏ ਕਹਿੰਦਾ ਪਿੱਠ ਕਰਕੇ ਖੜੇ ਇਹਨਾਂ ਨੇ ਸਾਰਾ ਚੱਕਿਆ ਰਿਪੀਟ ਨਹੀਂ ਕਰਦਾ ਮੈਂ ਤੇ ਮੁੰਡਾ ਕਹਿੰਦਾ ਲਖਵਿੰਦਰ ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ ਫਿਰ ਹੈਰੀ ਵੋਪਰ ਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ ਕਿ ਇਹੋ ਜਿਹਾ ਪੰਜਾਬ ਚਾਹੁੰਦੇ ਆਪਾਂ ਕੀ ਤੁਸੀਂ ਸੋਚੋ ਸੀ ਪੰਜਾਬ ਕਿੱਦਾਂ ਨੂੰ ਜਾ ਰਿਹਾ ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ ਡੀਐਸਪੀ ਬਣਨ ਲਈ ਪ੍ਰੋਮੋਸ਼ਨ ਲੈਣ ਲਈ ਨੌਜਵਾਨ ਮੁੰਡਿਆਂ ਦਾ ਇਨਕਾਊਂਟਰ ਕਰਨਗੇ ਉਹਦੇ ਤੇ ਡਰੱਗ ਦਾ ਕੇਸ ਪਾਤਾ ਸੋ ਬੜਾ ਦੁੱਖ ਹੁੰਦਾ ਇਹੀਆਂ ਚੀਜ਼ਾਂ ਦੇਖ ਕੇ ਕਿ ਪੰਜਾਬ ਇਹੋ ਜਿਹਾ ਨਹੀਂ ਚਾਹੁੰਦਾ ਸੀ ਦਿੰ ਦੇਖਣੇ ਤਾਂ ਮ ਠੀਕ ਆ ਸਰ ਠੀਕ ਹੈ ਥੈਂਕ ਯੂ ਜੀ ਥੈਂਕ ਯੂ ਸ਼ੁਰੂ करिए जी हां जी ਬਈ ਰੈਡੀ ਹੋ ਹਾਂਜੀ ਕਰ ਲੋ ਹਾਂਜੀ ਸਰ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦ ਜਿਵੇਂ ਮੈਂ ਪਰਵਾਦ ਨਾਲ ਖੜਾ ਹਾਂ ਤਾਂ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁੱਟਸੇ ਢਿੱਲੋਂ ਜਾਂ ਤਾਂ ਪਿੱਛੇ ਹਟੋ ਇਹਦਾ ਪਰਚੇ ਲਈ ਤਿਆਰ ਰਹੋ ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ ਪਹਿਲੀ ਧਮਕੀ ਮਿਲਦੀ ਹੈ ਕਿਸੇ ਧਰਨੇ ਪ੍ਰਦਰਸ਼ਨ ਕਿਸੇ ਲੇਡੀ ਤੋਂ ਅਲੀਗੇਸ਼ਨ ਲਗਾ ਕੇ ਪਰਚਾ ਦੇਵਾਂਗੇ ਦੂਜਾ ਮੇਰੀ ਗੱਡੀ 'ਚ ਕੋਈ ਹਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਜੰਦਰ ਦੇਵਾਂਗੇ ਜੇ ਪਿੱਛੇ ਕੱਲ ਸਾਰੀ ਗੱਲ ਮੈਂ ਰਾਜਨਾਰ ਸਿੰਘ ਜੀ ਨੂੰ ਵੀ ਦੱਸੀ ਐ ਤੇ ਅਮਿਤ ਸ਼ਾਹ ਜੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸ ਨੂੰ ਰਾਹੀਂ ਕੱਲ ਭੇਜ ਚੁੱਕਿਆ ਹਾਂ ਦਿੱਲੀ ਤੇ ਮੈਨੂੰ ਪੰਜਾਬ ਪੁਲਿਸ ਤੋਂ ਇਹੇ ਹਾਲਾਤ ਪੈਦਾ ਹੋ ਗਏ ਪੰਜਾਬ 'ਚ ਆਪਾਂ ਨੂੰ ਇਹ ਜਸਟਿਸ ਲੈਣ ਲਈ ਜੀ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤਾਂ ਪਰੇਸ਼ਾਨ ਕੀਤਾ ਜਾਊਗਾ ਪਹਿਲਾਂ ਇਹਨੇ ਸਾਰੇ ਹੱਤਕੰਦੇ ਆਪਣਾ ਕੇ ਦੇਖ ਲੈ ਰਿਸ਼ਤੇਦਾਰਾਂ ਤੋਂ ਦੋਸਤਾਂ ਤੋਂ ਅਫਸਰਾਂ ਤੋਂ ਫੋਨ ਕਰਾ ਲੈ ਵੀ ਪਿੱਛੇ ਹਟਜੋ ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਸੀ ਮੇਰੇ ਪਰਿਵਾਰਕ ਦਾ ਮਸਲਾ ਹੈ ਕਿ ਮੈਂ ਕਿਸੇ ਵੀ ਕਾਰਨ ਪਿੱਛੇ ਨਹੀਂ ਹਟਣ ਵਾਲਾ ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ ਪੰਜਾਬ ਪੁਲਿਸ ਨੇ 12 ਪੁਲਿਸ ਮੁਲਾਜ਼ਮਾ ਨੇ ਕੁੱਟਮਾਰ ਕੀਤੀ ਹੈ 13 ਤਰੀਕ ਦੀ ਰਾਤ ਨੂੰ 12:30 ਵਜੇ ਜਿਵੇਂ ਮੈਂ ਆਪਣੇ ਸੰዱ ਸਾਹਿਬ ਨੂੰ ਭਤੀਜੇ ਨੂੰ ਲਹੂ ਲਹਾਨ ਦੇਖਿਆ ਉਹ ਮੈਂ ਦੇਖਿਆ ਤੇ ਉਸ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ بجائے ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ ਇਹ じゃ ਪੰਜਾਬ ਨਹੀਂ ਪੰਜਾਬ ਦੇ ਲੋਕ ਚਾਹੁੰਦੇ ਮੈਨੂੰ ਤਾਂ ਦੁੱਖ ਹੁੰਦਾ ਹੈ ਕਿ ਪੰਜਾਬ 'ਚ 85 ਵਾਲਾ ਦੌਰ ਦੁਬਾਰਾ ਆ ਗਿਆ ਧਮਕੀਆਂ ਫੋਨ ਦੇ ਜ਼ਰੀਏ ਦਿੱਤੀਆਂ ਜਾ ਰਹੀਆਂ ਹਨ ਹਾਂ ਫੋਨ ਦੇ ਜ਼ਰੀਏ ਪੁਲਿਸ ਸਾਹਿਬ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੀ ਹੈ ਰਿਕਾਰਡ ਨਹੀਂ ਮ ਜੋ ਵੀ ਜਿਹਨੇ ਮੈਨੂੰ ਸੂਚਨਾ ਦਿੱਤੀ ਉਹਨੇ آگਾਹ ਕੀਤਾ ਵੀ ਢਿੱਲੋ ਸਾਹਿਬ ਧਿਆਨ ਰੱਖਿਓ ਅਲਰਟ ਹੋ ਜੋ ਤੁਹਾਡੇ ਤੇ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ ਆਪਣੇ ਹਮੇਸ਼ਾ ਧਿਆਨ ਰੱਖਿਓ ਕਿ ਤੁਸੀਂ ਧਰਨੇ 'ਚ ਜਾਓਗੇ ਜਾਂ ਕਿਤੇ ਤੁਸੀਂ ਗੱਡੀ 'ਚ ਜਦੋਂ ਜਾਂਦੇ ਹੋ ਮੈਂ ਆਪਣੇ ਸਿਕਿਉਰਟੀ ਵਾਲਾਨੂੰ ਵੀ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ ਲੌਕ ਲਾ ਕੇ ਰੱਖਣੀ ਹੈ ਘਰੇ ਵੀ ਮੈਂ ਕਹਿੰਦਾ ਵੀ ਕੋਈ ਬੰਦਾ ਅੰਦਰ ਨਾ ਆਵੇ ਦਫ਼ਤਰ 'ਚ ਵੀ ਕਹਿੰਦਾ ਜਿਨ੍ਹਾਂ ਨੰਬਰ ਤੋਂ ਹਮਕੀ ਇਹ ਉਹਦੇ ਸਵਾਰਥ ਚ ਕੰਪਲੇਂਟ ਕੀਤੀ ਹੈ ਤਾਂ ਕੰਪਲੇਨ ਮੈਂ ਰਾਜਨਾਰ ਸਿੰਘ ਜੀ ਸਾਰੀ ਗੱਲ ਦੱਸ ਚੁੱਕਿਆ ਆ ਪੁਲਿਸ ਦੇ ਵਿੱਚ ਕੋਈ ਪੰਜਾਬ ਚ ਕੋਈ ਸ਼ਿਕਾਇਤ ਦਰਜ ਕੀਤੀ ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਨਹੀਂ ਉਹ ਮੈਂ ਜਾਣਦਾ ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ ਉਹ ਵੀ ਪੁਲਿਸ ਅਫਸਰ ਹੈ ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ ਤੁਸੀਂ ਮੈਨੂੰ ਇਕੱਲੇ ਹੰਦਾ ਦਿਓ ਵੀ ਢੱਲੋ ਸਾਥ ਤੁਹਾਡੀ ਆਹ ਸਾਡੀ ਗੱਲ ਧਿਆਨ ਚਾਹੀਏ ਆਪਣਾ ਧਿਆਨ ਰੱਖਿਓ ਵੀ ਸਾਨੂੰ ਆ ਸੂਚਨਾ ਮਿਲੀ ਹੈ ਤੁਹਾਡੇ ਤੇ ਇਹ ਜਿਹਾ ਕੰਮ ਹੋ ਸਕਦਾ ਉਹ ਜਿਹੜੇ ਸ਼ੁਭਚਿੰਤਕ ਨੇ ਮੇਰੇ ਕਿਉਂਕਿ ਸਾਰਾ ਪੰਜਾਬ ਸਾਡਾ ਹੀ ਹੈ ਅਫਸਰ ਵੀ ਸਾਡੇ ਹੀ ਨੇ ਸਾਰੇ ਮਾੜੇ ਨਹੀਂ ਹੈਗੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ ਥੋੜੇ ਜਿਹਾ ਆਨਲਾਈਨ ਦੇ ਵਿੱਚ ਕਾਰਵਾਈ ਹੋਊਗੀ। ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ ਜਿਹੜੀਆਂ ਕਾਰਵਾਈਆਂ ਸਾਜਿਸ਼ਾਂ ਕਰ ਰਹੇ ਆ ਗੁਰਤੇਜ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ ਕਿਉਂਕਿ ਇਹਨਾਂ ਨੇ ਪਿੱਛੇ ਜੇ ਰਾਜਪੁਰੇ ਇੰਕਾਊਂਟਰ ਕੀਤਾ ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਟਿਆਲੇ ਆਪਣੇ ਦਫ਼ਤਰ। ਉਹ ਜਿਹੜਾ ਮੁੰਡਾ ਉਹਨਾਂ ਨੇ ਇੰਕਾਊਂਟਰ ਕੀਤਾ ਰਾਜਪੁਰੇ ਉਹਨੂੰ ਆ ਹੈਰੀ ਵੋਪਰ ਆਈ ਕਹਿੰਦਾ ਪਿੱਠ ਕਰਕੇ ਖੜੇ ਇਹਨਾਂ ਨੇ ਸਾਰਾ ਚੱਕਿਆ ਉਹ ਰਿਪੀਟ ਨਹੀਂ ਕਰਦਾ ਮੈਂ ਤੇ ਮੁੰਡਾ ਕਹਿੰਦਾ ਲਖ ਲਖਵਿੰਦਰ ਉਹ ਕਹਿੰਦਾ ਕਿ ਫਿਰ ਹੈਰੀ ਉਹ ਪਰਾਇਨ ਉਹਦੇ ਲੱਤ 'ਚ ਗੋਲੀ ਮਾਰੀ ਕੀ ਇਹੋ ਜਿਹਾ ਪੰਜਾਬ ਚਾਹੁੰਦੇ ਆਪਾਂ ਕੀ ਤੁਸੀਂ ਸੋਚੋ ਸੀ ਪੰਜਾਬ ਕਿੱਦਾਂ ਨੂੰ ਜਾ ਰਿਹਾ ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ ਡੀਐਸਪੀ ਬਣਨ ਲਈ ਪ੍ਰੋਮੋਸ਼ਨਲ ਲੈਣ ਲਈ ਨੌਜਵਾਨ ਮੁੰਡਿਆਂ ਦਾ ਐਨਕਾਊਂਟਰ ਕਰਨਗੇ ਉਹਦੇ ਤੇ ਡਰੱਗ ਦਾ ਕੇਸ ਪਾਤਾ ਸੋ ਬੜਾ ਦੁੱਖ ਹੁੰਦਾ ਇਹੀਆਂ ਚੀਜ਼ਾਂ ਦੇਖ ਕੇ ਕਿ ਪੰਜਾਬ ਇਹ ਜਿਹਾ ਨਹੀਂ ਚਾਹੁੰਦਾ ਸੀ ਦੰ ਦੇਖਣੇ ਤਾਂ ਮਾਨ ਸਾਹਿਬ ਨੂੰ ਵੀ ਇਹ ਗੱਲ ਰੱਖਾਂਗੇ ਅਸੀਂ ਠੀਕ ਆ ਸਰ ਠੀਕ ਹੈ ਥੈਂਕ ਯੂ ਜੀ ਥੈਂਕ ਯੂ ਸ਼ੁਰੂ ਕਰੀਏ ਜੀ ਹਾਂ ਜੀ ਬਈ ਰੈਡੀ ਹੋ ਹਾਂ ਜੀ ਕਰ ਲੋ ਹਾਂ ਜੀ ਸਰ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦ ਜਿਵੇਂ ਮੈਂ ਤਾ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ ਜੇ ਪੁਲਿਸ ਪਰ ਸਿਆਸਤ ਵੱਲੋਂ ਕਿ ਗੁੱਸੇ ਝੱਲੋਂ ਜਾਂ ਤਾਂ ਪਿੱਛੇ ਹਟੋ ਇਹਦਾ ਪਰਚੇ ਲਈ ਤਿਆਰ ਰਹੋ ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ ਨੇ ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ ਕਿਸੇ ਲੇਡੀ ਤੋਂ ਅਲੀਗੇਸ਼ਨ ਲਗਾ ਕੇ ਪਰਚਾ ਦੇਵਾਂਗੇ ਦੂਜਾ ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਜੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ ਕੱਲ ਸਾਰੀ ਗੱਲ ਮੈਂ ਰਾਜਨਾਰ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸ ਰਾਹੀਂ ਕੱਲ ਭੇਜ ਚੁੱਕਿਆ ਹਾਂ ਦਿੱਲੀ ਤੇ ਮੈਨੂੰ ਪੰਜਾਬ ਪੁਲਿਸ ਇਹ ਜਸਟਿਸ ਲੈਣ ਲਈ ਜੀ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ ਪਹਿਲਾਂ ਇਹਨੇ ਸਾਰੇ ਹੱਤਕੰਢੀ ਆਪਣਾ ਕੇ ਦੇਖ ਲੈ ਰਿਸ਼ਤੇਦਾਰਾਂ ਤੋਂ ਦੋਸਤਾਂ ਤੋਂ ਅਫਸਰਾਂ ਤੋਂ ਫੋਨ ਕਰਾ ਲੈ ਵੀ ਪਿੱਛੇ ਹਟਜੋ ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਸੀ ਮੇਰੇ ਪਰਿਵਾਰਕ ਦਾ ਮਸਲਾ ਹੈ ਕਿ ਮੈਂ ਕਿਸੇ ਵੀ ਕਾਰਨ ਪਿੱਛੇ ਨਹੀਂ ਹਟਣ ਵਾਲਾ ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ ਪੰਜਾਬ ਪੁਲਿਸ ਨੇ 12 ਪੁਲਿਸ ਮੁਲਾਜ਼ਮਾ ਨੇ ਕੁੱਟਮਾਰ ਕੀਤੀ ਹੈ 13 ਤਰੀਕ ਦੀ ਰਾਤ ਨੂੰ 12:30 ਵਜੇ ਜਦੋਂ ਮੈਂ ਆਪਣੇ ਸੰዱ ਸਾਹਿਬ ਨੂੰ ਭਤੀਜੇ ਨੂੰ ਲਹੂ ਲੁਹਾਨ ਦੇਖਿਆ ਉਹ ਮੈਂ ਦੇਖਿਆ ਤੇ ਉਸ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ بجائے ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ ਇਹੋ ਜਿਹਾ ਪੰਜਾਬ ਨਹੀਂ ਪੰਜਾਬ ਦੇ ਲੋਕ ਚਾਹੁੰਦੇ ਮੈਨੂੰ ਤਾਂ ਦੁੱਖ ਹੁੰਦਾ ਹੈ ਕਿ ਪੰਜਾਬ 'ਚ 85 ਵਾਲਾ ਦੌਰ ਦੁਬਾਰਾ ਆ ਗਿਆ ਧਮਕੀਆਂ ਬਹੁਤ ਕਰ ਦਿੱਤੀਆਂ ਜਾ ਰਹੀਆਂ ਹਨ ਹਾਂ ਫੋਨ ਦੇ ਜ਼ਰੀਏ ਪੁਲਿਸ ਸਾਹਿਬ ਤੋਂ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੀ ਨਹੀਂ ਰਿਕਾਰਡ ਨਹੀਂ ਮੈਂ ਕੀਤੀ ਕਿਉਂਕਿ ਜਿਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿੱਲੋ ਸਾਹਿਬ ਧਿਆਨ ਰੱਖਿਓ ਅਲਰਟ ਹੋ ਜਾਓ ਤੁਹਾਡੇ ਤੇ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ ਆਪਣੇ ਹਮੇਸ਼ਾ ਧਿਆਨ ਰੱਖਿਓ ਜੇ ਤੁਸੀਂ ਧਰਨੇ 'ਚ ਜਾਓਗੇ ਜਾਂ ਕਿ ਤੇ ਤੁਸੀਂ ਗੱਡੀ ਜਦੋਂ ਜਾਂਦੇ ਹੋ ਮੈਂ ਆਪਣੇ ਸਿਕਿਉਰਟੀ ਵਾਲਾਂ ਨੂੰ ਕਿਹਾ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ ਲੌਕ ਲਾ ਕੇ ਰੱਖਣੀ ਹੈ ਘਰੇ ਵੀ ਮੈਂ ਕਹਿੰਦਾ ਵੀ ਕੋਈ ਬੰਦਾ ਅੰਦਰ ਨਾ ਆਵੇ ਦਫ਼ਤਰ ਚ ਵੀ ਕਹਿੰਦਾ ਜਿਹਨੇ ਨੰਬਰ ਤੁਹਾਨੂੰ ਕੀ ਉਹਦੇ ਸਵਾਨ ਚ ਵੀ ਕੰਪਲੇਂਟ ਕੀਤੀ ਹੈ ਕੰਪਲੇਂਟ ਮੈਂ ਰਾਜਨਾਰ ਸਿੰਘ ਨੂੰ ਸਾਰੀ ਗੱਲ ਦੱਸ ਚੁੱਕਿਆ ਆ ਆ ਪੁਲਿਸ ਦੇ ਵਿੱਚ ਕੋਈ ਪੰਜਾਬ ਚ ਕੋਈ ਸ਼ਿਕਾਇਤ ਦਰਜ ਕੀਤੀ ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਨਹੀਂ ਨਹੀਂ ਉਹ ਮੈਂ ਜਾਣਦਾ ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ ਉਹ ਵੀ ਪੁਲਿਸ ਅਫਸਰ ਹੈ ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ ਤੁਸੀਂ ਮੈਨੂੰ ਇਕੱਲੇ ਨੂੰ ਦੱਸ ਦਿ ਆਹ ਸਾਡੀ ਗੱਲ ਧਿਆਨ ਚਾਹੀਏ ਆਪਣਾ ਧਿਆਨ ਰੱਖਿਓ ਵੀ ਸਾਨੂੰ ਆ ਸੂਚਨਾ ਮਿਲੀ ਹੈ ਤੁਹਾਡੇ ਤੇ ਇਹ ਜਿਹਾ ਕੰਮ ਹੋ ਸਕਦਾ ਉਹ ਜਿਹੜੇ ਸ਼ੁਭਚਿੰਤਕ ਨੇ ਮੇਰੇ ਕਿਉਂਕਿ ਸਾਰਾ ਪੰਜਾਬ ਸਾਡਾ ਹੀ ਹੈ ਅਫਸਰ ਵੀ ਸਾਡੇ ਹੀ ਨੇ ਸਾਰੇ ਮਾੜੇ ਨਹੀਂ ਹੈਗੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ ਤੁਹਾਡੇ ਜਿਹਾ ਆਨਲੈਜੈਂਸ ਦੀ ਕਾਰਵਾਈ ਹੋਊਗੀ ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ ਜਿਹੜੀਆਂ ਕਾਰਵਾਈਆਂ ਸਾਜਿਸ਼ਾਂ ਕਰਦੇ ਆ ਗੁਰਦੇਈ ਢਿੱਲੋਂ ਹੋਰ ਤਖੜਾ ਹੋ ਕੇ ਲੜੂਗਾ ਕਿਉਂਕਿ ਇਹਨਾਂ ਨੇ ਪਿੱਛੇ ਜਿਹੜੇ ਰਾਜਪੁਰੇ ਇਨਕਾਊਂਟਰ ਕੀਤਾ ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਟਿਆਲੇ ਆਪਣੇ ਦ ਉਹਨੂੰ ਹੈਰੀ ਬੋਪਰਾ ਇਹ ਕਹਿੰਦਾ ਪਿੱਠ ਕਰਕੇ ਖੜਾ ਇਹਨਾਂ ਨੇ ਸਾਰਾ ਚੱਕਿਆ ਰਿਪੀਟ ਨਹੀਂ ਕਰਦਾ ਮੈਂ ਤੇ ਮੁੰਡਾ ਕਹਿੰਦਾ ਲਖਵਿੰਦਰ ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ ਮਾਰਨੀ ਗੋਲੀ ਹਿੱਕ 'ਚ ਮਾਰ ਫੇਰੀ ਫਿਰ ਹੈਰੀ ਬੋਪਰਾ ਇਹਨੇ ਉਹਦੇ ਲੱਤ 'ਚ ਗੋਲੀ ਮਾਰੀ ਕਿ ਇਹੋ ਜਿਹਾ ਪੰਜਾਬ ਚਾਹੁੰਦੇ ਆਪਾਂ ਕੀ ਤੁਸੀਂ ਸੋਚੋ ਸੀ ਪੰਜਾਬ ਕਿੱਧਰ ਨੂੰ ਜਾ ਰਿਹਾ ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ ਡੀਐਸਪੀ ਬਣਨ ਲਈ ਪ੍ਰੋਮੋਸ਼ਨ ਲਈ ਨੌਜਵਾਨ ਮੁੰਡਿਆਂ ਦਾ ਇਹ ਇਨਕਾਊਂਟਰ ਕਰਨ ਉਹਦੇ ਤੇ ਡਰੱਗ ਦਾ ਕੇਸ ਪਾਤਾ ਸੋ ਬੜਾ ਦੁੱਖ ਹੁੰਦਾ ਇਹੀਆਂ ਚੀਜ਼ਾਂ ਦੇਖ ਕੇ ਕਿ ਪੰਜਾਬ ਇਹ ਜਿਹਾ ਨਹੀਂ ਚਾਹੁੰਦਾ ਸੀ ਦਿੰ ਦੇਖਣੇ ਤਾਂ ਮਾਨ ਸਾਹਿਬ ਠੀਕ ਆ ਸਰ ਠੀਕ ਹੈ ਥੈਂਕ ਯੂ ਜੀ ਥੈਂਕ ਯੂ ਸ਼ੁਰੂ ਕਰੀਏ ਹਾਂਜੀ ਭਾਈ ਰੈਡੀ ਹਾਂ ਹਾਂਜੀ ਕਰ ਲਓ ਹਾਂਜੀ ਸਰ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦ ਜਿਵੇਂ ਮੈਂ ਪ੍ਰਵਾਹ ਨਾਲ ਖੜਾ ਹਾਂ ਤਾਂ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁੱਸੇ ਦੇ ਢਿਲੋਂ ਜਾਂ ਤਾਂ ਪਿੱਛੇ ਹਟੋ ਇਹਦਾ ਪਰਚੇ ਲਈ ਤਿਆਰ ਰਹੋ ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ ਪਹਿਲੀ ਧਮਕੀ ਮਿਲਦੀ ਹੈ ਕਿਸੇ ਤਰ੍ਹਾਂ ਦੇ ਪ੍ਰਦਰਸ਼ਨ ਕਿਸੇ ਲੇਡੀ ਤੋਂ ਅਲੀਗੇਸ਼ਨ ਲਗਾ ਕੇ ਪਰਚਾ ਦੇਵਾਂਗੇ ਦੂਜਾ ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਜੰਦਰ ਦੇਵਾਂਗੇ ਜੇ ਪ ਕੱਲ ਸਾਰੀ ਗੱਲ ਮੈਂ ਰਾਜਨਾਰ ਸਿੰਘ ਜੀ ਨੂੰ ਵੀ ਦੱਸੀ ਐ ਤੇ ਅਮਿਤ ਸ਼ਾਹੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸ ਨੂੰ ਰਾਹੀਂ ਕੱਲ ਭੇਜ ਚੁੱਕਿਆ ਹਾਂ ਦਿੱਲੀ ਤੇ ਮੈਨੂੰ ਪੰਜਾਬ ਪੁਲਿਸ ਇਹੇ ਹਾਲਾਤ ਪੈਦਾ ਹੋ ਗਏ ਪੰਜਾਬ 'ਚ ਆਪਾਂ ਨੂੰ ਇਹ ਜਸਟਿਸ ਲੈਣ ਲਈ ਜੀ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ ਪਹਿਲਾਂ ਇਹਨਾਂ ਸਾਰੇ ਹੱਤਕੰਢੀ ਆਪਣਾ ਕੇ ਦੇਖ ਲੈ ਰਿਸ਼ਤੇਦਾਰਾਂ ਤੋਂ ਦੋਸਤਾਂ ਤੋਂ ਅਫਸਰਾਂ ਤੋਂ ਫੋਨ ਕਰਾ ਲੈ ਵੀ ਪਿੱਛੇ ਹਟਜੋ ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਸੀ ਮੇਰੇ ਪਰਿਵਾਰਕ ਦਾ ਮਸਲਾ ਹੈ ਕਿ ਮੈਂ ਕਿਸੇ ਵੀ ਕਾਰਨ ਪਿੱਛੇ ਨਹੀਂ ਹਟਣ ਵਾਲਾ ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ ਪੰਜਾਬ ਪੁਲਿਸ ਨੇ 12 ਪੁਲਿਸ ਮੁਲਾਜ਼ਮਾ ਨੇ ਕੁੱਟਮਾਰ ਕੀਤੀ ਹੈ 13 ਤਰੀਕ ਦੀ ਰਾਤ ਨੂੰ 12:30 ਵਜੇ ਮੈਂ ਆਪਣੇ ਸੰਜੂ ਸਾਹਿਬ ਨੂੰ ਭਤੀਜੇ ਨੂੰ ਲਹੂ ਲੋਹਾਨ ਦੇਖਿਆ ਉਹ ਮੈਂ ਦੇਖਿਆ ਤੇ ਉਸ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ بجائے ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ ਇਹੋ ਜਿਹਾ ਪੰਜਾਬ ਨਹੀਂ ਪੰਜਾਬ ਦੇ ਲੋਕ ਚਾਹੁੰਦੇ ਮੈਨੂੰ ਤਾਂ ਦੁੱਖ ਹੁੰਦਾ ਹੈ ਕਿ ਪੰਜਾਬ 'ਚ 85 ਵਾਲਾ ਦੌਰ ਦੁਬਾਰਾ ਆ ਗਿਆ ਧਮਕੀਆਂ ਫੋਨ ਦੇ ਜ਼ਰੀਏ ਦਿੱਤੀਆਂ ਜਾ ਰਹੀਆਂ ਹਨ ਹਾਂ ਫੋਨ ਦੇ ਜ਼ਰੀਏ ਪੁਲਿਸ ਸਾਹਿਬ ਤੋਂ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੀਆਂ ਲੈ ਰਿਕਾਰ ਜੋ ਕਿ ਜਿਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿਲੋ ਸਾਹਿਬ ਧਿਆਨ ਰੱਖਿਓ ਅਲਰਟ ਹੋ ਜਾਓ ਤੁਹਾਡੇ ਤੇ ਆ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ ਆਪਣੇ ਹਮੇਸ਼ਾ ਧਿਆਨ ਰੱਖਿਓ ਕਿਦੇ ਧਰਨੇ 'ਚ ਜਾਓਗੇ ਜਾਂ ਕਿਤੇ ਤੁਸੀਂ ਗੱਡੀ 'ਚ ਜਦੋਂ ਜਾਂਦੇ ਹੋ ਮੈਂ ਆਪਣੀ ਸਕਿਉਰਟੀ ਵਾਲਨ ਨੂੰ ਗੱਡੀ ਸਵੇਰੇ ਸ਼ਾਮ ਚੈੱਕ ਕਰਾਇਆ ਕਰੋ ਲੋਕ ਲਾ ਕੇ ਰੱਖਣੀ ਹੈ ਘਰੇ ਵੀ ਮੈਂ ਕਹਿੰਦਾ ਵੀ ਕੋਈ ਬੰਦਾ ਅੰਦਰ ਨਾ ਆਵੇ ਦਫ਼ਤਰ 'ਚ ਵੀ ਕਹਿੰਦਾ ਜਿਨ੍ਹਾਂ ਨੰਬਰ ਤੋਂ ਹਮਕੀ ਇਹ ਉਹਦੇ ਸੁਵਾਨ ਚ ਕੰਪਲੇਂਟ ਕੀਤੀ ਹੈ ਤਾਂ ਕੰਪਲੇਨ ਮੈਂ ਰਾਜਨ ਸਿੰਘ ਸਾਰੀ ਗੱਲ ਦੱਸ ਚੁੱਕਿਆ ਆ ਪੁਲਿਸ ਦੇ ਵਿੱਚ ਕੋਈ ਪੰਜਾਬ ਚ ਕੋਈ ਸ਼ਿਕਾਇਤ ਦਰਜ ਕੀਤੀ ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਹੈ ਨਹੀਂ ਉਹ ਮੈਂ ਜਾਣਦਾ ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ ਉਹ ਵੀ ਪੁਲਿਸ ਅਫਸਰ ਹੈ ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ ਤੁਸੀਂ ਮੈਨੂੰ ਇਕੱਲੇ ਹੰਦਾਜ਼ੋ ਵੀ ਢੱਲੋ ਸਾਹਿਬ ਤੁਹਾਡੀ ਆ ਸਾਡੀ ਗੱਲ ਧਿਆਨ ਚਾਹੀਏ ਆਪਣਾ ਧਿਆਨ ਰੱਖਿਓ ਵੀ ਸਾਨੂੰ ਆ ਸੂਚਨਾ ਮਿਲੀ ਹੈ ਤੁਹਾਡੇ ਤੇ ਇਹ ਜਿਹਾ ਕੰਮ ਹੋ ਸਕਦਾ ਉਹ ਜਿਹੜੇ ਸ਼ੁਭਚਿੰਤਕ ਨੇ ਮੇਰੇ ਕਿਉਂਕਿ ਸਾਰਾ ਪੰਜਾਬ ਸਾਡਾ ਹੀ ਹੈ ਅਫਸਰ ਵੀ ਸਾਡੇ ਹੀ ਨੇ ਸਾਰੇ ਸਾਡੇ ਹੀ ਹੈਗੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ ਥੋੜੇ ਜਿਹਾ ਹੋਰ ਅਨਲਿਜ਼ੇ ਦੇ ਚਾਰਵਾਈ ਹੋਊਗੀ। ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ ਜਿਹੜੀਆਂ ਕਾਰਵਾਈਆਂ ਸਾਜਿਸ਼ਾਂ ਕਰਦੇ ਆ ਗੁਰਤੇਜ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ ਕਿਉਂਕਿ ਇਹਨਾਂ ਨੇ ਪਿੱਛੇ ਜੇ ਰਾਜਪੁਰੇ ਇਨਕਾਊਂਟਰ ਕੀਤਾ ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਾਇਆ ਪਟਿਆਲੇ ਆਪਣੇ ਦਫ਼ਤਰ 'ਉਹ ਜਿਹੜਾ ਮੁੰਡਾ ਉਹਨਾਂ ਨੇ ਇਨਕਾਊਂਟਰ ਕੀਤਾ ਰਾਜਪੁਰੇ ਉਹਨੂੰ ਆ ਹੈਰੀ ਬੋਪਰ ਆਈ ਕਹਿੰਦਾ ਪਿੱਠ ਕਰਕੇ ਖੜੇ ਇਹਨਾਂ ਨੇ ਸਾਰਾ ਚੱਕਿਆ ਰਿਪੀਟ ਨਹੀਂ ਕਰਦਾ ਮੈਂ ਤੇ ਮੁੰਡਾ ਕਹਿੰਦਾ ਲਖਵਿੰਦਰ ਉਹ ਕਹਿੰਦਾ ਕਿ ਫਿਰ ਹੈਰੀ ਉਹਪਰਾ ਇਹਨਾਂ ਦੇ ਲੱਤ 'ਚ ਗੋਲੀ ਮਾਰੀ ਕੀ ਇਹੋ ਜਿਹਾ ਪੰਜਾਬ ਚਾਹੁੰਦੇ ਆਪਾਂ ਕੀ ਤੁਸੀਂ ਸੋਚੋ ਸੀ ਪੰਜਾਬ ਕਿੱਦਾਂ ਨੂੰ ਜਾ ਰਿਹਾ ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ ਡੀਐਸਪੀ ਬਣਨ ਲਈ ਪ੍ਰੋਮੋਸ਼ਨਲ ਲੈਣ ਲਈ ਨੌਜਵਾਨ ਮੁੰਡਿਆਂ ਦਾ ਆਏ ਇਨਕਾਊਂਟਰ ਕਰਨਗੇ ਉਹਦੇ ਤੇ ਡਰੱਗ ਦਾ ਕੇਸ ਪਾਤਾ ਸੋ ਬੜਾ ਦੁੱਖ ਹੁੰਦਾ ਇਹੀਆਂ ਚੀਜ਼ਾਂ ਦੇਖ ਕੇ ਕੀ ਪੰਜਾਬ ਇਹੋ ਜਿਹਾ ਨਹੀਂ ਚਾਹੁੰਦਾ ਸੀ ਦਿੰ ਦੇਖਣੇ ਤਾਂ ਮਾਨ ਸਾਹਿਬ ਨੂੰ ਇਹ ਗੱਲ ਰੱਖਾਂਗੇ ਅਸੀਂ ਠੀਕ ਆ ਸਰ ਠੀਕ ਹੈ ਥੈਂਕ ਯੂ ਜੀ ਥੈਂਕ ਯੂ ਸ਼ੁਰੂ ਕਰੀਏ ਜੀ ਹਾਂ ਜੀ ਬਈ ਰੈਡੀ ਹੋ ਹਾਂ ਜੀ ਕਰ ਲਓ ਹਾਂ ਜੀ ਸਰ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿ ਸਾ ਮੈਨੂੰ ਵੀ ਧਮਕੀਆਂ ਮਿਲਨੀ ਆ ਸ਼ੁਰੂ ਹੋ ਗਈ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁੱਟਸੇ ਢਿਲੋਂ ਜਾਂ ਤਾਂ ਪਿੱਛੇ ਹਟੋ ਇਹਦਾ ਪਰਚੇ ਲਈ ਤਿਆਰ ਰਹੋ ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ ਕਿਸੇ ਲੇਡੀ ਤੋਂ ਅਲੀਗੇਸ਼ਨ ਲਗਾ ਕੇ ਪਰਚਾ ਦੇਵਾਂਗੇ ਦੂਜਾ ਮੇਰੀ ਗੱਡੀ 'ਚ ਕੋਈ ਹਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਜੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ ਕੱਲ ਸਾਰੀ ਗੱਲ ਮੈਂ ਰਾਜਨਾਰ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹ ਜੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸ ਨੂੰ ਰਾਹੀਂ ਕੱਲ ਭੇਜ ਚੁੱਕੇ ਹਾਂ ਦਿੱਲੀ ਤੇ ਮੈਨੂੰ ਪੰਜਾਬ ਪੁ ਇਹ ਜਸਟਿਸ ਲੈਣ ਲਈ ਜੀ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤਾਂ ਪਰੇਸ਼ਾਨ ਕੀਤਾ ਜਾਊਗਾ ਪਹਿਲਾਂ ਇਹਨੇ ਸਾਰੇ ਹੱਤਕੰਦੇ અપਨਾ ਕੇ ਦੇਖ ਲੈ ਰਿਸ਼ਤੇਦਾਰਾਂ ਤੋਂ ਦੋਸਤਾਂ ਤੋਂ ਅਫਸਰਾਂ ਤੋਂ ਫੋਨ ਕਰਾ ਲੈ ਵੀ ਪਿੱਛੇ ਹਟਜੋ ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਸੀ ਮੇਰੇ ਪਰਿਵਾਰਕ ਦਾ ਮਸਲਾ ਹੈ ਕਿ ਮੈਂ ਕਿਸੇ ਵੀ ਕਾਰਨ ਪਿੱਛੇ ਨਹੀਂ ਹਟਣ ਵਾਲਾ ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ ਪੰਜਾਬ ਪੁਲਿਸ ਨੇ ਬਾਅਦ